ਕਿ ਇੱਕ ਨਾ ਭਾਈ ਪਾਲ ਸਿੰਘ ਜੀ ਹੋਏ ਆ, ਜਿਨ੍ਹਾਂ ਨੂੰ ਪਾਲੀ ਕਹਿੰਦੇ ਸੀਗੇ। ਪਰ ਇਹਨਾਂ ਦਾ ਜਿਹੜਾ ਮੁੱਢਲਾ ਜੀਵਨ ਸੀਗਾ ਹਨਾ, ਉਹ ਇਸ ਤਰ੍ਹਾਂ ਹੀ ਸੀਗਾ ਜਿਵੇਂ ਭਾਈ ਬਿਧੀ ਚੰਦ ਜੀ ਦਾ ਸੀਗਾ। ਇਹ ਵੀ ਜਿਹੜੇ ਸੀਗੇ ਨਾ, ਇਹ ਧਾੜਵੀ ਸੀਗੇ, ਰਸਤੇ ਦੇ ਵਿੱਚ ਜਿਹੜੇ ਸੀ ਲੋਕੀ ਸੀ ਉਹਨਾਂ ਨੂੰ ਲੁੱਟਦੇ ਹੁੰਦੇ ਸੀਗੇ ਤੇ ਆਪਣਾ ਜੀਵਨ ਨਿਰਵਾਹ ਕਰਦੇ ਸੀਗੇ। ਇੱਕ ਵਾਰੀ ਦੱਸਦੇ ਆ ਕਿ ਕੋਈ ਬੀਬੀਆਂ ਜਿਹੜੀਆਂ ਜੀ ਜਾ ਰਹੀਆਂ ਸੀਗੀਆਂ ਤੇ ਪਾਲ ਸਿੰਘ ਜੀ ਜਿਹੜੇ ਸੀ ਉੱਚੇ ਲੰਮੇ ਜਵਾਨ ਸੀਗੇ, ਜੁੱਸਾ ਬੜਾ ਭਾਰਾ ਸੀਗਾ। ਇਹਨਾਂ ਨੇ ਉਸ ਬੀਬੀਆਂ ਤੋਂ ਜਿਹੜੇ ਸੀ ਉਹ ਗਹਿਣੇ ਖੋਹ ਲਏ। ਜਦ ਗਹਿਣੇ ਖੋਲ੍ਹ ਕੇ ਜਿਹੜੇ ਸੀ ਇੱਥੋਂ ਸੰਤਾਂ ਦੀ ਕੁਟੀਆ ਕੋਲ ਦੀ ਲੰਘਣ ਲੱਗੇ ਹਨਾ, ਤੇ ਇਹਨਾਂ ਨੇ ਦੇਖਿਆ ਕਿ ਕਾਫੀ ਸੰਗਤ ਜਿਹੜੀ ਹੈ ਨਾ ਮਹਾਂਪੁਰਖਾਂ ਦੇ ਚਰਨਾਂ 'ਚ ਬੈਠੀ ਆ। ਜਦ ਬੈਠੀ ਆ ਤੇ ਭਾਈ ਪਾਲ ਸਿੰਘ ਦੇ ਅੰਦਰ ਵੀ ਜਿਹੜਾ ਸੀ ਉਹ ਫੁਰਨਾ ਜਿਹੜਾ ਸੀ ਉਹ ਫੁਰ ਗਿਆ। ਉਹਨੇ ਕਿਹਾ ਵੀ ਚਲੋ ਲੰਘਣ ਤਾਂ ਲੱਗਿਆ ਤੇ ਮਹਾਂਪੁਰਖਾਂ ਨੂੰ ਜਿਹੜਾ ਹੈ ਉਹ ਨਮਸਕਾਰ ਕਰਕੇ ਚੱਲਦੇ ਆ। ਜਦ ਇਹ ਗੱਲ ਹੋਈ ਤਾਂ ਭਾਈ ਪਾਲ ਸਿੰਘ ਜੀ ਬਾਬਾ ਹਰਨਾਮ ਸਿੰਘ ਹੁਣਾਂ ਦੇ ਕੋਲ ਗਏ, ਆ ਕੇ ਕਹਿਣ ਲੱਗੇ ਮਹਾਂਪੁਰਖੋ ਮੱਥਾ ਟੇਕਦਾ। ਉਹ ਜਦ ਇੰਨੀ ਗੱਲ ਹੋਈ ਤਾਂ ਸੰਤ ਬਾਬਾ ਹਰਨਾਮ ਸਿੰਘ ਹੁਣਾਂ ਨੇ ਹਨਾ ਭਾਈ ਪਾਲ ਸਿੰਘ ਦੇ ਚਿਹਰੇ ਵੱਲ ਦੇਖਿਆ, ਦੇਖਦੇ ਇਸ ਕਹਿਣ ਲੱਗੇ, ਕਹਿੰਦੇ ਓਏ ਚੋਰਾ, ਕਹਿੰਦੇ ਤੂੰ ਕਿੱਥੋਂ ਆਇਆ? ਜਦ ਇੰਨੀ ਗੱਲ ਹੋਈ ਆ ਤੇ ਇਸ ਲਫ਼ਜ਼ ਨੇ ਹਨਾ ਭਾਈ ਪਾਲ ਸਿੰਘ ਦੇ ਮਨ ਨੂੰ ਝੰਜੋੜ ਕੇ ਰੱਖ ਦਿੱਤਾ। ਭਾਈ ਪਾਲ ਸਿੰਘ ਜੀ ਹੱਕੇ ਬੱਕੇ ਹੋ ਗਏ ਕਿ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਕਿ ਮੈਂ ਚੋਰ ਹਾਂ, ਰਸਤੇ ਦੇ ਵਿੱਚ ਬੀਬੀਆਂ ਦੀਆਂ ਟੁੰਬਾਂ ਜਾਂ ਜਿਹੜੀਆਂ ਇਹ ਚੁਰਾ ਕੇ ਲੈ ਕੇ ਆ ਰਿਹਾ ਹੈਗਾ। ਪਰ ਜਦ ਭਾਈ ਪਾਲ ਸਿੰਘ ਨੇ ਨਾਲ ਵਾਲਾ ਸੰਗਤ ਵੱਲ ਦੇਖਿਆ ਤਾਂ ਸਾਰੀਆਂ ਸੰਗਤਾਂ ਦੇ ਚਿਹਰੇ ਜਿਹੜੇ ਸੀ ਕਿਸੇ ਰੰਗ ਦੇ ਵਿੱਚ, ਕਿਸੇ ਹੁਲਾਰ ਦੇ ਵਿੱਚ, ਕਿਸੇ ਇਹ ਜਾਣੀ ਕਿ ਬੰਦਗੀ ਦੀ ਲਹਿਰ ਦੇ ਵਿੱਚ ਰੰਗੇ ਹੋਏ ਸੀ। ਉਹ ਐਸਾ ਅਸਰ ਪਿਆ ਭਾਈ ਪਾਲ ਸਿੰਘ ਜੀ ਉੱਥੋਂ ਹੀ ਹਨਾ ਭੱਜ ਕੇ ਆਪਣੇ ਘਰ ਆ ਗਏ। ਆਪਣੇ ਘਰ ਆ ਕੇ ਹਨਾ ਆਪਣੇ ਭਰਾ ਦੇ ਨੂੰ ਗਹਿਣੇ ਦੇ ਕੇ ਕਹਿਣ ਲੱਗੇ, ਕਹਿੰਦੇ ਭਾਈ ਆਹ ਲੈ ਗਹਿਣੇ, ਇਹ ਤੇਰੀ ਮਰਜ਼ੀ, ਇਹਨੂੰ ਵੇਚ ਦੇ, ਵੱਟ ਦੇ ਜਾਂ ਜਿੱਥੇ ਮਰਜ਼ੀ ਸੁੱਟ ਦੇ, ਪਰ ਹੁਣ ਮੈਂ ਇੱਥੇ ਨਹੀਂ ਆਉਣਾ, ਹੁਣ ਮੈਂ ਚੋਰੀ ਨਹੀਂ ਕਰਨੀ। ਜਦ ਇਹ ਗੱਲ ਹੋਈ ਤਾਂ ਭਾਈ ਪਾਲ ਸਿੰਘ ਦੇ ਭਰਾ ਵੀ ਹੈਰਾਨ ਹੋ ਗਏ ਕਿ ਇਹਨੂੰ ਜਿਹੜਾ ਸੀ ਕੀ ਹੋ ਗਿਆ, ਚੰਗੀਆਂ ਭਲੀਆਂ ਚੋਰੀਆਂ ਕਰਦਾ ਹੁੰਦਾ ਸੀਗਾ, ਸਾਡੇ ਘਰ ਦਾ ਸਾਰਾ ਜਿਹੜਾ ਸੀ ਗੁਜ਼ਾਰਾ ਇਹਦੀ ਚੋਰੀ ਤੇ ਚੱਲਦਾ ਸੀਗਾ, ਇਹ ਕਿਵੇਂ ਚੋਰੀ ਕਰਨੀ ਛੱਡਣ ਦਾ ਇਹਨੇ ਗੱਲ ਕਰ ਲਈ ਆ। ਉਹ ਬੜਾ ਹੈਰਾਨ ਹੋਇਆ, ਪਰ ਪਾਲ ਪਰ ਭਾਈ ਪਾਲ ਸਿੰਘ ਜੀ ਨੇ ਉਸੇ ਟਾਈਮ ਦੁਬਾਰਾ ਫਿਰ ਸੰਤਾਂ ਕੋਲ ਆ ਗਏ। ਜਦ ਆ ਗਏ, ਜਦ ਆ ਕੇ ਮੱਥਾ ਟੇਕਿਆ ਤੇ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਓਏ ਤੂੰ ਕਹਿੰਦੇ ਫੇਰ ਕਹਿੰਦੇ ਦੁਬਾਰਾ ਆ ਗਿਆ। ਜਦ ਇੰਨੀ ਗੱਲ ਹੋਈ ਤਾਂ ਉਹ ਫਿਰ ਕਹਿਣ ਲੱਗਾ, ਕਹਿੰਦਾ ਜੀ ਮੈਂ ਚੋਰੀ ਛੱਡ ਕੇ ਹਨਾ ਦੁਬਾਰਾ ਆਇਆ। ਜਦ ਭਾਈ ਪਾਲ ਸਿੰਘ ਹੁਣਾਂ ਨੇ ਮਹਾਂਪੁਰਖਾਂ ਨੂੰ ਇਹ ਗੱਲ ਕਹੀ ਤਾਂ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਚੋਰ ਵੀ ਕਦੀ ਚੋਰੀ ਛੱਡਦੇ ਆ? ਜਦ ਇਸ ਤਰ੍ਹਾਂ ਦੇ ਬਚਨ ਜਿਹੜੇ ਸੀ ਹੋ ਰਹੇ ਸੀ ਤੇ ਉਸ ਟਾਈਮ ਨਾ ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰ ਵਾਲੇ ਕੋਲ ਬੈਠੇ ਸੀ, ਕਾਫੀ ਸੰਗਤ ਬੈਠੀ ਸੀ। ਜਦ ਬੈਠੀ ਸੀ ਤਾਂ ਬਾਬਾ ਹਰੀ ਸਿੰਘ ਜੀ ਦੇ ਜਿਹੜੇ ਮੁੱਖ ਤੋਂ ਹਨਾ ਕੁਦਰਤੀ ਨਿਕਲਿਆ, ਕਹਿੰਦੇ ਮਹਾਂਪੁਰਖੋ ਆਪ ਪਹਿਲਾਂ ਵੀ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਜਿਹੜੇ ਸੀ ਉਹ ਲੱਖਾਂ ਨੂੰ ਤਾਰਦੇ ਆਏ ਆ, ਚੋਰਾਂ ਨੂੰ, ਡਾਕੂਆਂ ਨੂੰ, ਇੱਥੇ ਵੀ ਕਿਰਪਾ ਕਰਦੇ ਹੋ। ਉਹ ਜਦ ਇੰਨੀ ਗੱਲ ਹੋਈ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਗੁਰਮੁਖੋ ਉਹ ਤਾਂ ਗੁਰੂ ਨਾਨਕ ਸਾਹਿਬ ਸੀ ਜਿਹੜੇ ਲੱਖਾਂ ਕਰੋੜਾਂ ਤੇ ਜਿਨ੍ਹਾਂ ਨੇ ਉ- ਉਪਕਾਰ ਕੀਤੇ ਆ। ਪਰ ਸੰਗਤ ਦੀ ਬੇਨਤੀ ਜਿਹੜੀ ਜਦੋਂ ਦੁਬਾਰਾ ਸੁਣੀ ਮਹਾਂਪੁਰਖ ਫਿਰ ਚੁੱਪ ਕਰ ਗਏ।
ਜਦੋਂ ਚੁੱਪ ਕਰ ਗਏ ਤੇ ਫਿਰ ਕਹਿੰਦੇ ਚੰਗਾ ਭਾਈ, ਜਿਵੇਂ ਤੇਰੀ ਮਰਜ਼ੀ ਹੈ। ਫਿਰ ਗੱਲ ਕੀ ਆ ਕਿ ਉਹ ਜਿਹੜਾ ਸੀ ਪਾਲ ਸਿੰਘ ਜੀ ਪਾਲੀ ਜਿਹੜੇ ਸੀਗੇ ਹਨਾ, ਉਹ ਫਿਰ ਜਿਹੜੇ ਸੀ ਮਹਾਂਪੁਰਖਾਂ ਦੇ ਸੇਵਕ ਬਣ ਗਏ ਸੀ ਪੱਕੇ ਤੌਰ ਦੇ ਉੱਤੇ। ਸੋ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਪ੍ਰਮਾਣ ਜਿਹੜੇ ਹਨ ਸਮੇਂ-ਸਮੇਂ ਤੇ ਮਹਾਂਪੁਰਖਾਂ ਦੇ ਟਾਈਮ ਦੇ ਹੋਏ ਹੋ ਆ। ਤੇ ਉਹਦੇ ਵਿੱਚੋਂ ਹਨਾ ਫਿਰ ਭਾਈ ਪਾਲ ਸਿੰਘ ਜਿਹੜੇ ਸੀ ਉਹ ਸਮਾਂ ਪਾ ਕੇ ਉਹਨਾਂ ਦੇ ਉੱਤੇ ਐਸੀ ਦੱਸਦੇ ਕਿ ਰੂਹਾਨੀਅਤ ਦੀ ਰੰਗਤ ਚੜ੍ਹੀ ਸੀਗੀ ਹਨਾ ਕਿ ਉਹ ਫਿਰ ਸੰਤ ਰੂਪ ਹੀ ਹੋ ਗਏ ਸੀ। ਜਦ ਸੰਤ ਰੂਪ ਹੋਏ ਤੇ ਉਹਨਾਂ ਦੇ ਜਦੋਂ ਜਾਣ ਦਾ ਆਖਰੀ ਵਕਤ ਆਇਆ ਹਨਾ, ਤੇ ਉਹਨਾਂ ਨੇ ਫਿਰ ਆ ਕੇ ਸੰਤ ਬਾਬਾ ਜਵਾਲਾ ਸਿੰਘ ਉਹਨਾਂ ਨੂੰ ਕਹਿ ਦਿੱਤਾ, ਕਹਿੰਦੇ ਭਾਈ ਵੀ ਮੈਨੂੰ ਸੱਚਖੰਡ ਤੋਂ ਸੁਨੇਹਾ ਆ ਗਿਆ, ਅਸੀਂ ਦਸ ਵਜੇ ਸਵੇਰੇ ਨਾ ਸੱਚਖੰਡ ਚਲੇ ਜਾਣਾ, ਤੇ ਤੁਸੀਂ ਜਾ ਕੇ ਨਾ ਸੰਤ ਹਰੀ ਸਿੰਘ Kaharpur ਵਾਲਿਆਂ ਨੂੰ ਕਹਿ ਦਿਓ ਕਿ ਉਹ ਜਿਹੜੇ ਹੈ ਨਾ ਸਾਨੂੰ ਸੱਚਖੰਡ ਜਾਣ ਤੋਂ ਪਹਿਲਾਂ ਦਰਸ਼ਨ ਜ਼ਰੂਰ ਦੇਣ। ਜਦ ਇਹ ਗੱਲ ਹੋਈ ਤੇ ਸੰਤ ਬਾਬਾ ਫਿਰ ਮਹਾਂਪੁਰਖ ਜਿਹੜੇ ਸੀਗੇ ਉਹ ਸਵੇਰੇ ਅੰਮ੍ਰਿਤ ਵੇਲੇ ਤਿਆਰ ਹੋ ਕੇ ਨਾ Kaharpur ਗਏ। ਜਦ ਗਏ ਤਾਂ ਸੰਤ ਬਾਬਾ ਹਰੀ ਸਿੰਘ ਜੀ ਜਿਹੜੇ ਸੀ ਉਹਨਾਂ ਨੂੰ ਬਾਹਰ ਹੀ ਮਿਲ ਗਏ। ਉਹਨਾਂ ਨੇ ਹਨਾ ਸੰਤ ਬਾਬਾ ਪਾਲ ਸਿੰਘ ਹੁਣਾਂ ਦੇ ਜਾਣ ਦੀ ਜਦੋਂ ਗੱਲ ਕੀਤੀ ਤੇ ਬਾਬਾ ਹਰੀ ਸਿੰਘ ਜੀ ਕਹਿਣ ਲੱਗੇ, ਕਹਿੰਦੇ ਹਾਂ ਉਹਨਾਂ ਦੀ ਖਬਰ ਸਾਨੂੰ ਪਹਿਲਾਂ ਹੀ ਮਿਲ ਗਈ ਸੀ, ਇਸ ਕਰਕੇ ਅਸੀਂ ਉਹਨਾਂ ਦਾ ਤੁਹਾਡਾ ਇੰਤਜ਼ਾਰ ਕਰ ਹੀ ਰਹੇ ਸੀਗੇ। ਜਦ ਇਹ ਆਪਸ ਵਿੱਚ ਗੱਲਾਂ ਬਾਤਾਂ ਹੋਈਆਂ ਤੇ ਦੋਨੇ ਜਾਣੇ ਮਹਾਂਪੁਰਖ ਜਿਹੜੇ ਸੀ ਆਪਣੇ ਸਿੰਘਾਂ ਦੇ ਨਾਲ ਘੋੜਿਆਂ ਤੇ ਸਵਾਰ ਹੋ ਗਏ। ਜਦੋਂ ਸਵਾਰ ਹੋ ਕੇ ਹਨਾ ਜਾਣ ਵੱਲ ਨੂੰ ਤੁਰੇ ਆ ਮਹਾਂਪੁਰਖਾਂ ਦੇ ਕੋਲ, ਤੇ ਰਸਤੇ ਦੇ ਵਿੱਚ ਹਨਾ ਇੱਕ ਸੰਗਤ ਜਿਹੜੀ ਸੀ ਪਿੰਡ ਦੀ, ਉਹਦੇ ਨਾਲ ਮਹਾਂਪੁਰਖਾਂ ਦਾ ਮਿਲਾਪ ਹੋ ਗਿਆ। ਉਹ ਸੰਗਤ ਦੀ ਜਿੰਨੀ ਪਿੰਡ ਦੀ ਸੰਗਤ ਸੀਗੀ ਉਹਨਾਂ ਨੇ ਮਹਾਂਪੁਰਖਾਂ ਨੇ ਇੰਨਾ ਪਿਆਰ ਜਤਾਇਆ ਕਿ ਮਹਾਂਪੁਰਖਾਂ ਦੇ ਦਸ ਤੋਂ ਜ਼ਿਆਦਾ ਟਾਈਮ ਉੱਥੇ ਹੀ ਹੋ ਗਿਆ। ਮਹਾਂਪੁਰਖ ਸੰਤ ਬਾਬਾ ਹਰੀ ਸਿੰਘ ਜੀ ਨੇ ਸੰਗਤਾਂ ਨੂੰ ਬਥੇਰਾ ਕਿਹਾ ਕਿ ਅਸੀਂ ਬਹੁਤ ਜ਼ਰੂਰੀ ਜਾਣਾ, ਵੀ ਸਾਨੂੰ ਬੜਾ ਜ਼ਰੂਰੀ ਕੰਮ ਆ, ਪਰ ਸੰਗਤ ਦਾ ਪ੍ਰੇਮ ਦੇਖ ਕੇ ਜਿਹੜਾ ਸੀਗੇ ਉਹ ਮਹਾਂਪੁਰਖ ਫਿਰ ਉੱਥੇ ਰੁਕ ਗਏ। ਇੱਧਰੋਂ ਸੰਤ ਪਾਲ ਸਿੰਘ ਹੁਣਾਂ ਨੇ ਹਨਾ ਸੰਤ ਦਲੀਪ ਸਿੰਘ ਹੁਣਾਂ ਨੂੰ ਆਪਣੇ ਕੋਲ ਬੁਲਾਇਆ। ਕਹਿਣ ਲੱਗੇ, ਕਹਿੰਦੇ ਵੀ ਜਾ ਕੇ ਇੱਦਾਂ ਕਰੋ, ਉੱਪਰ ਚੜ੍ਹ ਕੇ ਦੇਖੋ ਕਿ ਸੰਤ ਹਰੀ ਸਿੰਘ ਜੀ ਜਿਹੜੇ ਹੈ ਨਾ Kaharpur ਵਾਲੇ ਆ, ਉਹ ਆ ਰਹੇ ਲਾਗੇ ਕਿ ਨਹੀਂ ਅਜੇ। ਉਹ ਜਦ ਇੰਨੀ ਗੱਲ ਹੋਈ ਤਾਂ ਸੰਤ ਬਾਬਾ ਦਲੀਪ ਸਿੰਘ ਹੁਣੀ ਜਦੋਂ ਉੱਪਰ ਚੜ੍ਹੇ, ਉਹਨੇ ਦੂਰ ਦੂਰ ਤੱਕ ਬੜੇ ਗੌਰ ਨਾਲ ਨਜ਼ਰ ਮਾਰੀ। ਕੀ ਤੱਕਿਆ ਕਿ ਸੰਤ ਬਾਬਾ ਹਰੀ ਸਿੰਘ ਹੁਣੀ ਤਾਂ ਕਿਤੇ ਨਜ਼ਰ ਨਹੀਂ ਆ ਰਹੇ ਤੇ ਨਾ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਆ ਰਹੀ ਆ। ਉਹ ਵਾਪਸ ਫਿਰ ਸੰਤ ਬਾਬਾ ਨਾ ਪਾਲ ਸਿੰਘ ਹੁਣਾਂ ਕੋਲ ਆਏ। ਉਹ ਕਹਿਣ ਲੱਗੇ ਜੀ ਮੈਂ ਬੜੇ ਗੌਰ ਨਾਲ ਦੇਖਿਆ ਹੈਗਾ ਤੇ ਮੈਨੂੰ ਅਜੇ ਤੱਕ ਕਿਤੇ ਨਜ਼ਰ ਨਹੀਂ ਆਉਂਦੇ। ਸੰਤ ਬਾਬਾ ਪਾਲ ਸਿੰਘ ਜੀ ਕਹਿਣ ਲੱਗੇ, ਕਹਿੰਦੇ ਅੱਛਾ ਭਾਈ ਚਲੋ ਫਿਰ ਇਸ ਤਰ੍ਹਾਂ ਕਰਦੇ ਹਾਂ, ਅਸੀਂ ਦੋ ਘੰਟੇ ਹੁਣ ਉਹਨਾਂ ਦਾ ਹੋਰ ਇੰਤਜ਼ਾਰ ਕਰ ਲੈਂਦੇ ਹਾਂ ਬਾਰਾਂ ਵਜੇ ਤੱਕ, ਤੇ ਜੇ ਆ ਗਏ ਤਾਂ ਫਿਰ ਤਾਂ ਬਹੁਤ ਚੰਗੀ ਗੱਲ ਹੈਗੀ ਆ। ਜਦ ਇੰਨੀ ਗੱਲ ਹੋਈ ਹੈ ਤੇ ਜਦ ਬਾਰਾਂ ਵਜੇ ਦਾ ਟਾਈਮ ਹੋਇਆ ਹਨਾ, ਤੇ ਸੰਤ ਬਾਬਾ ਪਾਲ ਸਿੰਘ ਹੁਣਾਂ ਨੇ ਫਿਰ ਦੁਬਾਰਾ ਸੰਤ ਬਾਬਾ ਦਲੀਪ ਸਿੰਘ ਹੁਣਾਂ ਨੂੰ ਉੱਪਰ ਭੇਜਿਆ। ਕਹਿੰਦੇ ਜਾ ਕੇ ਹੁਣ ਦੇਖੋ ਕਿ ਜਿਹੜੇ ਸੰਤ ਹਰੀ ਸਿੰਘ ਜੀ Kaharpur ਵਾਲੇ ਆ ਵੀ ਉਹ ਲਾਗੇ ਆ ਰਹੇ ਕਿ ਨਹੀਂ ਆ ਰਹੇ। ਜਦ ਇੰਨੀ ਗੱਲ ਹੋਈ ਤੇ ਸੰਤ ਬਾਬਾ ਦਲੀਪ ਸਿੰਘ ਹੁਣਾਂ ਨੇ ਉੱਤੇ ਨਜ਼ਰ ਜਿਹੜੀ ਸੀ ਜਦੋਂ ਦੌੜਾ ਕੇ ਦੇਖੀ ਤੇ ਉਹਨਾਂ ਨੇ ਤੱਕਿਆ, ਪਰ ਉਹਨਾਂ ਨੂੰ ਹਨਾ ਸੰਤ ਹਰੀ ਸਿੰਘ ਜੀ ਜਿਹੜੇ ਸੀਗੇ ਉਹ ਨਜ਼ਰ ਨਹੀਂ ਆਏ, ਕਿਉਂਕਿ ਸੰਤ ਹਰੀ ਸਿੰਘ ਜੀ ਉਸ ਟਾਈਮ ਜਿਹੜੇ ਸੀ ਮਹਾਂਪੁਰਖਾਂ ਦੇ ਕੋਲ ਪਹੁੰਚ ਗਏ ਸੀਗੇ, ਪਰ ਉਹ ਮਹਾਂਪੁਰਖਾਂ ਦੇ ਜਿਹੜੇ ਘੋੜੇ ਸੀ ਹਨਾ ਉਹ ਨੀਵੀਂ ਜਗ੍ਹਾ ਉਤਰੇ ਸੀਗੇ। ਤੇ ਪਰ ਇੱਧਰੋਂ ਹਨਾ ਸੰਤ ਦਲੀਪ ਸਿੰਘ ਹੁਣਾਂ ਨੂੰ ਨਜ਼ਰ ਨਹੀਂ ਆਏ। ਉਹ ਫਿਰ ਸੰਤ ਬਾਬਾ ਦਲੀਪ ਸਿੰਘ ਹੁਣੀ ਵਾਪਸ ਫਿਰ ਸੰਤ ਬਾਬਾ ਪਾਲ ਸਿੰਘ ਹੁਣਾਂ ਕੋਲ ਆ ਗਏ, ਕਹਿਣ ਲੱਗੇ ਕਿ ਜੀ ਮੈਨੂੰ ਤਾਂ ਉੱਪਰੋਂ ਨਜ਼ਰ ਨਹੀਂ ਆਏ, ਮੈਂ ਤਾਂ ਦੁਬਾਰਾ ਫਿਰ ਚੰਗੀ ਤਰ੍ਹਾਂ ਦੇਖੇ ਆ। ਉਹ ਜਦ ਇੰਨੀ ਗੱਲ ਹੋਈ ਤੇ ਸੰਤ ਪਾਲ ਸਿੰਘ ਜੀ ਕਹਿਣ ਲੱਗੇ, ਕਹਿੰਦੇ ਅੱਛਾ ਭਾਈ, ਵੀ ਲੱਗਦਾ ਸੰਤ ਹਰੀ ਸਿੰਘ ਹੁਣਾਂ ਦੇ ਦਰਸ਼ਨ ਹੈ ਨਾ ਸਾਡੇ ਜੇ ਕਰਮਾਂ ਵਿੱਚ ਨਹੀਂ ਆ, ਤੁਸੀਂ ਇਸ ਤਰ੍ਹਾਂ ਕਰੋ ਕਿ ਸੰਤ ਬਾਬਾ ਹਰਨਾਮ ਸਿੰਘ ਹੁਣਾਂ ਦੇ ਜਿਹੜੇ ਹਨ ਜੋੜੇ ਆ ਤੇ ਉਹਨਾਂ ਦੇ ਗੁਟਕੇ ਸਾਹਿਬ ਆ, ਉਹਨਾਂ ਦੇ ਸਾਨੂੰ ਦਰਸ਼ਨ ਕਰਾਓ। ਜਦ ਇੰਨੀ ਗੱਲ ਹੋਈ ਤੇ ਫਿਰ ਸੰਤ ਬਾਬਾ ਦਲੀਪ ਸਿੰਘ ਜੀ ਬਾਕੀ ਸੰਗਤ ਦੇ ਨਾਲ ਉੱਥੇ ਗਏ ਆ। ਉਹਨੇ ਅੰਦਰੋਂ ਆ ਕੇ ਨਾ ਸੰਤ ਬਾਬਾ ਹਰਨਾਮ ਸਿੰਘ ਹੁਣਾਂ ਦੇ ਜੋੜੇ ਤੇ ਉਹਨਾਂ ਦੇ ਬਾਕੀ ਜਿੰਨੀਆਂ ਵੀ ਨਿਸ਼ਾਨੀਆਂ ਸੀਗੀਆਂ ਉਹ ਲਿਆ ਕੇ ਹਨਾ ਸੰਤ ਬਾਬਾ ਪਾਲ ਸਿੰਘ ਹੁਣਾਂ ਦੇ ਅੱਗੇ ਰੱਖ ਦਿੱਤੀਆਂ। ਜਦ ਅੱਗੇ ਰੱਖੀਆਂ ਤਾਂ ਸੰਤ ਬਾਬਾ ਪਾਲ ਸਿੰਘ ਹੁਣਾਂ ਨੇ ਫਿਰ ਇਹਨਾਂ ਨੂੰ ਮੱਥਾ ਟੇਕਿਆ। ਜਦ ਮੱਥਾ ਟੇਕਿਆ ਤੇ ਫਿਰ ਚਾਦਰ ਲੈ ਕੇ ਲੰਮੇ ਪੈ ਗਏ। ਲੰਮੇ ਪੈ ਕੇ ਆਪਣਾ ਪੰਜ ਭੂਤ ਜਿਹੜਾ ਸੀ ਉਹ ਸਰੀਰ ਤਿਆਗ ਦਿੱਤਾ ਸੀਗਾ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਸੰਤ ਬਾਬਾ ਹਰਨਾਮ ਸਿੰਘ ਹੁਣਾਂ ਤੋਂ ਜਿੰਨੇ ਵੀ ਬਰਸੋਏ ਸਾਧੂ ਆ ਹਨਾ, ਉਹਨਾਂ ਨੇ ਸੰਤ ਬਾਬਾ ਹਰਨਾਮ ਸਿੰਘ ਹੁਣਾਂ ਦੇ ਨਾਲ ਜੋ ਪ੍ਰੀਤ ਜਿਹੜੀ ਆਪਣੀ ਓੜਕ ਤੱਕ ਨਿਭਾਈ ਆ, ਉਸ ਪ੍ਰੀਤ ਦੇ ਸਦਕੇ ਜਿਹੜੇ ਹਨਾ ਇਹ ਸਾਰਾ ਕੁਝ ਜੋ ਸੰਗਤਾਂ ਦਾ ਪ੍ਰੇਮ ਪਿਆਰ ਉਦਮ ਹੈਗਾ, ਇਹ ਉਤਸ਼ਾਹ ਠਾਠਾਂ ਮਾਰਿਆ ਹੈਗਾ।